ਜੇ ਸਾਡੀ ਕਿਸੇ ਨੇ ਨਾ ਸੁਣੀ, ਅਸੀਂ ਇਹ- ਇਹਨਾਂ ਨਾਲ ਸੀਵਰ ਉੱਥੋਂ ਬੰਦ ਕਰਾਂਗੇ। ਇਹ ਸ਼ਮਸ਼ਾਨ ਘਾਟ ਵਾ, ਸਾਡੇ ਕੋਈ ਹਾਦਸਾ ਹੋ ਜਾਂਦਾ, ਕੋਈ ਬੋਡੀ ਲੈ ਕੇ ਜਾਈਦੀ ਆ, ਸਾਨੂੰ ਜਿਹੜੇ ਦੂਸਰੇ ਪਿੰਡਾਂ ਵਾਲੇ ਵੀ ਆਏ ਹੋ ਆ, ਉਹ ਵੀ ਸਾਨੂੰ ਆ ਕੇ ਗਾਲੀ ਗਲੋਚ ਕਰਦੇ।
ਉਹਨਾਂ ਨੂੰ ਕੋਈ ਗੁਹਾਰ ਲਾਈ ਤੁਸੀਂ?
ਸਰ ਜੀ, ਐਮਐਲਏ ਨੂੰ ਵੀ ਅਸੀਂ ਬਹੁਤ ਕਿਹਾ ਆ। ਇੱਥੇ ਜਿਹੜੇ ਐਮਸੀ ਵਗੈਰਾ ਆ, ਇੱਥੇ ਜਿਹੜੇ ਪੈਂਦੇ ਆ, ਉਹ ਵੀ ਆ ਕੇ ਗਏ ਆ। ਬਸ ਆਉਣ ਜਾਣ ਕਰੀ ਜਾਂਦੇ ਆ, ਕੋਈ ਤਹਿ ਤੱਕ ਨਹੀਂ ਪਹੁੰਚ ਵੀ ਇਹ ਪਿੰਡ ਦਾ ਆਹ ਆਹ ਹਾਲ ਵਾ ਵੀ ਕੀ ਕੀ ਕਰਦੇ ਆ ਇੱਥੇ ਪਿੰਡ ਵਾਲੇ ਮਰੇ ਹੋਏ ਆ ਤੇ ਸਾਡੀ ਇਹ ਕਮੇਟੀ ਵਾਲੇ ਕੋਈ ਨਹੀਂ ਸੁਣ ਰਿਹਾ।
ਹਾਂਜੀ, ਬੋਡੀ
ਪਹਿਲਾਂ ਜੀ ਇੱਦਾਂ ਸਾਡਾ ਘਰ ਹੈਗਾ ਜੀ ਇੱਥੇ, ਅਸੀਂ ਘਰੋਂ ਬਾਹਰ ਨਿਕਲ ਨਹੀਂ ਸਕਦੇ ਘਰੋਂ। ਸਾਨੂੰ ਦੋ ਸਾਲ ਹੋ ਗਏ ਮਿੰਨਤਾਂ ਕਰਦੇ ਨੂੰ, ਕਦੀ ਡੀਸੀ ਸਾਹਿਬ ਕੋ, ਕਦੀ ਆਪਣੇ ਜਿਹੜੇ ਐਮਐਲਏ, ਹਲਕਾ ਇੰਚਾਰਜ, ਹਰ ਇੱਕ ਬੰਦੇ ਕੋਲ ਜਾਏ ਆ। ਉਹ ਆਉਂਦੇ ਜੋ ਪਾਣੀ ਕੱਢਣ ਆਉਂਦੇ ਜਾਂਦੇ, ਉਹ ਕਹਿੰਦੇ ਜੀ ਅਸੀਂ ਤਾਂ ਬਸ ਮਾੜੀ ਜਿਹੀ ਪਾਣੀ ਕੱਢਣਾ, ਇਸ ਤੋਂ ਬਿਨਾਂ ਕੁਛ ਨਹੀਂ ਕਰਨਾ, ਸਾਨੂੰ ਇੰਨਾ ਕੁ ਅੱਗੇ ਆ। ਜੇਈ ਨੂੰ ਫੋਨ ਕਰਦੇ ਆ, ਉਹ ਕਹਿੰਦਾ ਜੀ ਵੀ ਮੈਂ ਕੀ ਕਰਾਂ, ਮੇਰੀ ਬਦਲੀ ਕਰਾ ਦੇ। ਹੁਣ ਅਸੀਂ ਦੱਸੋ ਕਿਹਦੇ ਕੋਲ ਜਾਈਏ? ਅਸੀਂ ਤਾਂ ਸਾਰੇ ਬੰਦਿਆਂ ਨੂੰ ਬਾਰ-ਬਾਰ ਕਹਿ ਕੇ ਥੱਕ ਗਏ। ਠੀਕ ਹੈ ਜੀ।
ਕੋਈ ਟੈਕਨੀਕਲੀ ਸਮੱਸਿਆ ਜਾਂ ਕੋਈ ਦੱਸਿਆ ਉਹਨਾਂ ਨੇ ਵੀ ਕੀ ਟੈਕਨੀਕਲੀ ਕੀ ਸਮੱਸਿਆ?
ਟੈਕਨੀਕਲੀ ਸਮੱਸਿਆ, ਟੈਕਨੀਕਲੀ ਉਹ ਇੱਕੋ ਗੱਲ ਕਹਿੰਦੇ ਆ ਜੀ ਸੀਵਰੇਜ ਬੰਦ ਆ। ਪਿਛਲੇ ਇੱਕ ਸਾਲ ਤੋਂ ਸੀਵਰੇਜ ਬੰਦ ਆ, ਫਿਰ ਇਹਦਾ ਹੱਲ ਕਿਉਂ ਨਹੀਂ ਹੋ ਰਿਹਾ? ਪਰ ਜੇ ਹੁਣ ਨਹੀਂ ਸੁਣੂਗੇ, ਅਸੀਂ ਤਾਂ ਧਰਨਾ ਲਾਵਾਂਗੇ, ਬਾਅਦ ਵਿੱਚ ਜੋ ਹੋਊਗਾ ਦੇਖੀ ਸਰੀ ਜਾਊਗਾ। ਠੀਕ ਹੈ, ਅਸੀਂ ਪਾਣੀ ਵੀ ਬੰਦ ਕਰਾਂਗੇ। ਅਸੀਂ ਪਿੰਡ 'ਚ ਕਿਸੇ ਐਮਐਲਏ, ਕਿਸੇ ਹਲਕਾ ਇੰਚਾਰਜ ਨੂੰ, ਕਿਸੇ ਨੂੰ ਪਿੰਡ 'ਚ ਨਹੀਂ ਵੜਨ ਦੇਣਾ ਜੇ ਸਾਡਾ ਹੱਲ ਨਾ ਹੋਇਆ।
ਅ, ਸਰਪੰਚ ਸਾਹਿਬ, ਅਸੀਂ ਇੱਥੇ ਖੜ੍ਹੇ ਹਾਂ। ਅ, ਪਹਿਲਾਂ ਤਾਂ ਸਾਡੇ ਦਰਸ਼ਕਾਂ ਨੂੰ ਜਾਣ ਜਾਣਕਾਰੀ ਦਿਓ ਵੀ ਆਪਾਂ ਕਿਹੜੀ ਜਗ੍ਹਾ 'ਤੇ ਖੜ੍ਹੇ ਹਾਂ ਅਤੇ ਕੀ ਸਮੱਸਿਆ ਹੈ, ਬੜਾ ਪਾਣੀ ਵਗੈਰਾ ਅਮ, ਦੇਖਣ ਨੂੰ ਮਿਲ ਰਿਹਾ।
ਇਹ ਸਰ ਜੀ ਇਹ ਦੋ ਤਿੰਨ ਸਾਲ ਤੋਂ ਪਾਣੀ ਖੜਾ ਜੀ ਇੱਦਾਂ ਹੀ, ਅਤੇ ਆ ਪਿੰਡ ਜ਼ਿੰਦੋਵਾਲ ਦਾ ਜੀ, ਅਤੇ ਸਾਡੇ ਆ ਪਿੰਡ ਦਾ ਆ ਕਬਰਸਤਾਨ ਦਾ ਰਸਤਾ ਵੀ ਇਹੀ ਹੈ ਜੀ। ਆਮ ਸੰਗਤ ਲੰਘਦੀ ਬਹੁਤ ਜ਼ਿਆਦਾ, ਅਤੇ ਅਸੀਂ ਬਹੁਤ ਬਹੁਤ ਦੂਰ ਤੱਕ ਪਹੁੰਚੇ, ਡੀ ਸੀ ਸਾਹਿਬ ਤੱਕ ਤੱਕ ਵੀ ਪਹੁੰਚੇ, ਐਮ ਐਲ ਏ ਤੱਕ ਵੀ ਪਹੁੰਚੇ ਹਾਂ।
ਹੂੰ ਹੂੰ
ਮਤਲਬ ਕੋਈ ਵੀ ਸਾਡਾ ਮਸਲਾ ਅਜੇ ਅਜੇ ਤੱਕ ਹੱਲ ਨਹੀਂ ਕੀਤਾ। ਸਾਡੇ ਬਿਮਾਰੀ ਇੱਥੇ ਪਿੰਡ 'ਚ ਆ ਬਹੁਤ ਫੈਲਦੀ ਹੋਈ ਜੀ। ਹਾਂਜੀ, ਇਹ
ਨਹੀਂ, ਇਹ ਇਹ ਤਾਂ ਅਸੀਂ ਦੇਖ ਰਹੇ ਹਾਂ ਬੜੀ ਸਮੱਸਿਆ ਹੈਗੀ ਹੈ। ਇਹ ਪਾਣੀ ਇਹ ਕਾਹਦਾ ਪਾਣੀ ਹੈ ਜੀ?
ਇਹ ਪਾਣੀ ਅ, ਸੀਵਰੇਜ ਦਾ ਸਰ ਜੀ ਪਾਣੀ ਹੈ ਇਹ। ਸ਼ਹਿਰ ਦਾ ਸੀਵਰੇਜ ਦਾ ਪਾਣੀ ਆ। ਜਿਸ ਲਈ ਉਹਨਾਂ ਨੂੰ ਕਹੀਦਾ ਸਾਫ਼ ਕਰਦੇ ਆ, ਦੋ ਘੰਟੇ ਬਾਅਦ ਫੇਰ ਭਰ ਜਾਂਦਾ ਅਤੇ ਸ਼ਹਿਰ ਦਾ ਪਾਣੀ ਸਾਰਾ ਬੈਕ ਮਾਰਦਾ ਜੀ।
ਨਹੀਂ, ਜਿੱਦਾਂ ਅਸੀਂ ਦੇਖ ਰਹੇ ਹਾਂ ਕਿ ਗੁਰਦੁਆਰਾ ਚਰਨ ਕਮਲ ਸਾਹਿਬ ਵੀ ਬਿਲਕੁਲ ਨਾਲ ਹੈਗਾ, ਅਤੇ ਇਹ ਜਿਹੜੀ ਜਗ੍ਹਾ ਹੈਗੀ ਹੈ, ਇਹ ਕਿੱਥੇ ਤੁਹਾਡੇ ਪਿੰਡ 'ਚ ਪੈਂਦੀ ਜਾਂ ਆਪਣਾ ਸ਼ਹਿਰ 'ਚ ਪੈਂਦੀ ਹੈ?
ਹਾਂਜੀ, ਇਹ ਸ਼ਹਿਰ 'ਚ ਪੈਂਦੀ ਸਰ ਜੀ ਇਹ। ਹਾਂਜੀ,
ਸ਼ਹਿਰ ਦੇ ਜਿੱਦਾਂ ਈਓ ਸਾਹਿਬ ਵਗੈਰਾ ਨੇ, ਉਹਨਾਂ ਨੂੰ ਕੋਈ ਪ੍ਰਸ਼ਾਸਨ ਨੂੰ ਤੁਸੀਂ ਦੱਸਿਆ ਜੀ?
ਇਹ ਪ੍ਰਸ਼ਾਸਨ ਨੂੰ ਤਾਂ ਦੱਸਿਆ ਸਰ ਜੀ, ਉਹ ਆਉਂਦੇ ਆ, ਸ- ਸਿਰਫ ਦੋ ਕੁ ਘੰਟੇ ਲਾਉਂਦੇ ਆ, ਸਾਫ਼ ਕਰਕੇ ਚੱਲ ਜਾਂਦੇ ਆ, ਉੱਤੋਂ ਉੱਤੋਂ ਕਰ ਜਾਂਦੇ ਆ ਅਤੇ ਦੋ ਘੰਟਿਆਂ ਤੋਂ ਬਾਅਦ ਫੇਰ ਭਰ ਜਾਂਦਾ ਪਾਣੀ।
ਕੀ ਸਮਝਦੇ ਹੋ, ਕੀ ਹੱਲ ਹੋਣਾ ਚਾਹੀਦਾ?
ਇਹ ਕੀ ਹੱਲ ਹੱਲ ਤਾਂ ਸਰ ਜੀ ਇਹੀ ਹੋਣਾ ਚਾਹੀਦਾ। ਅਸੀਂ ਅਸੀਂ ਤਾਂ ਬੇਨਤੀ ਬਹੁਤ ਕਰਦੇ ਹਾਂ ਅਤੇ ਵੀ ਸਾਡੇ ਪਾਣੀ ਦਾ ਮਸਲਾ ਹੱਲ ਕੀਤਾ ਜਾਵੇ, ਸਾਡੇ ਪਿੰਡ 'ਚ ਬਿਮਾਰੀਆਂ ਬਹੁਤ ਫੈਲ ਰਹੀਆਂ ਜੀ।
ਨਹੀਂ, ਜਿੱਦਾਂ ਤੁਸੀਂ ਦੱਸ ਰਹੇ ਹੋ ਪਰ ਕਾਫੀ ਦੇਰ ਤੋਂ ਇਹ ਸਮੱਸਿਆ ਚੱਲ ਰਹੀ ਹੈ, ਕੀ ਪ੍ਰਸ਼ਾਸਨ ਦੇ ਹੱਥ 'ਚ ਨਹੀਂ ਹੈ ਇਹ? ਹੱਲ ਕਰਨਾ ਚਾਹਣ ਤਾਂ ਹੁੰਦਾ ਨਹੀਂ?
ਹਾਂਜੀ, ਹੱਲ ਹੱਲ ਤਾਂ ਜੇ ਚਾਹੁਣ ਤਾਂ ਹੋ ਵੀ ਸਕਦਾ ਜੀ, ਲੇਕਿਨ ਪ੍ਰਸ਼ਾਸਨ ਇੱਧਰ ਨੂੰ ਹੁੰਦਾ ਹੀ ਨਹੀਂ। ਅਸੀਂ ਤਾਂ ਬਹੁਤ ਰਿਪੋਰਟਾਂ ਕਰ ਚੁੱਕੇ ਹਾਂ ਜੀ।
ਨਹੀਂ, ਕੀ ਹੱਲ ਹੋਣਾ ਚਾਹੀਦਾ?
ਹੱਲ ਹੱਲ ਦਾ ਤਾਂ ਇਹਦਾ ਪਾਣੀ ਦਾ ਮਸਲਾ ਹੋਣਾ ਚਾਹੀਦਾ। ਸੀਵਰੇਜ ਆ ਨੀਵਾਂ ਜੀ, ਇਹ ਸੀਵਰੇਜ ਪੱਟ ਕੇ ਉੱਚਾ ਕੀਤਾ ਜਾਵੇ ਤੇ ਪਾਣੀ ਦੀ ਸਮੱਸਿਆ ਖਤਮ ਹੋਣੀ ਚਾਹੀਦੀ ਹੈ।
ਅ, ਜਿੱਦਾਂ ਅ, ਸਰਪੰਚ ਸਾਹਿਬ, ਜੇ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ, ਤੁਸੀਂ ਪਿੰਡ ਵਾਸੀ ਮੈਂ ਦੇਖ ਰਿਹਾ ਬੜੇ ਪਰੇਸ਼ਾਨ ਨੇ ਔਰ ਰਾਹਗੀਰ ਜਿਹੜੇ ਲੰਘ ਰਹੇ ਨੇ ਉਹ ਵੀ ਬੜੇ ਪਰੇਸ਼ਾਨ ਨੇ।
ਹਾਂਜੀ, ਹਾਂਜੀ।
ਕੀ ਕੋਈ ਪ੍ਰਸ਼ਾਸਨ ਦੀ ਨੂੰ ਸਮਝਾਉਣ ਲਈ ਕੋਈ ਗੁਹਾਰ ਤੁਸੀਂ ਲਿਖਾ ਚੁੱਕੇ ਹੋ, ਕੀ ਕੋਈ ਇਹਦੇ ਲਈ ਸੰਘਰਸ਼ ਵੀ ਕਰੋਗੇ?
ਸ਼ਿੰਗਾ ਸ਼ਿੰਗਾਰ ਸ਼ਿੰਗਾਰ
ਬਿਲਕੁਲ ਕਰਾਂਗੇ ਜੀ, ਸੰਘਰਸ਼ ਬਿਲਕੁਲ ਕਰਾਂਗੇ। ਜੇ ਸਾਡੀ ਕਿਸੇ ਨੇ ਨਾ ਸੁਣੀ, ਅਸੀਂ ਇਹ- ਇਹਨਾਂ ਨਾਲ ਸੀਵਰ ਉੱਥੋਂ ਬੰਦ ਕਰਾਂਗੇ ਤਾਂ ਕਿ ਸਾਨੂੰ ਆ ਪਾਣੀ ਤੋਂ ਨਿਜਾਤ ਮਿਲ ਸਕੇ, ਕਿਉਂਕਿ ਸਾਡੇ ਜਿਹੜਾ ਪਿੰਡ ਦਾ ਇਹ, ਸ਼ਮਸ਼ਾਨ ਘਾਟ ਵਾ, ਸਾਡੇ ਕੋਈ ਹਾਦਸਾ ਹੋ ਜਾਂਦਾ, ਕੋਈ ਬੋਡੀ ਲੈ ਕੇ ਜਾਈਦੀ ਆ, ਸਾਨੂੰ ਜਿਹੜੇ ਦੂਸਰੇ ਪਿੰਡਾਂ ਵਾਲੇ ਵੀ ਆਏ ਹੋ ਆ, ਉਹ ਵੀ ਸਾਨੂੰ ਆ ਕੇ ਗਾਲੀ ਗਲੋਚ ਕਰਦੇ ਵੀ ਆ ਪਿੰਡ ਦਾ ਆਹ ਆਹ ਹਾਲ ਵਾ, ਵੀ ਕੀ ਕੀ ਕਰਦੇ ਆ ਇੱਥੇ ਪਿੰਡ ਵਾਲੇ ਮਰੇ ਹੋਏ ਆ।
ਅੱਜ ਹੀ ਬੋਡੀ
ਤੇ ਸਾਡੀ ਉਹ ਕਮੇਟੀ ਵਾਲੇ ਕੋਈ ਨਹੀਂ ਸੁਣ ਰਿਹਾ।
ਨਾਲ ਨੂੰ ਸਕੂਲ ਵੀ ਪੈਂਦਾ,
ਨਾਲ ਨਾਲ ਖਾਲਸਾ ਸਕੂਲ ਵੀ ਪੈ ਰਿਹਾ ਜੀ ਜਿਹੜਾ, ਉਹ ਵੀ ਉਹ ਬੱਚੇ ਆ ਉੱਥੇ, ਸਭ ਕੁਝ ਕੁਝ ਨਹੀਂ ਕੋਈ ਵੀ ਕਰ ਰਿਹਾ ਹੈਗਾ। ਐਮ ਐਲ ਏ ਨੂੰ ਵੀ ਅਸੀਂ ਬਹੁਤ ਕਿਹਾ ਆ, ਇੱਥੇ ਜਿਹੜੇ ਐਮਸੀ ਵਗੈਰਾ ਆ, ਇੱਥੇ ਜਿਹੜੇ ਪੈਂਦੇ ਆ, ਉਹ ਵੀ ਆ ਕੇ ਗਏ ਆ, ਬਸ ਆਉਣ ਜਾਣ ਕਰੀ ਜਾਂਦੇ ਆ, ਕੋਈ ਤਹਿ ਤੱਕ ਨਹੀਂ ਪਹੁੰਚਦਾ ਹੈਗਾ, ਕੋਈ ਮਸਲਾ ਨਹੀਂ ਹੱਲ ਕਰਦਾ ਜੀ।
ਕੀ ਕਹਿਣਾ ਕੀ ਉਹਨਾਂ ਦਾ?
ਉਹਨਾਂ ਦਾ ਕਹਿਣਾ ਬਸ ਇਹੀ ਆ ਜੀ, ਬਸ ਸਾਫ਼ ਕਰਕੇ ਚੱਲ ਜਾਂਦੇ, ਅਸੀਂ ਘਰ ਚੱਲੇ ਆ ਜੀ, ਹੁਣ ਇਹ ਠੀਕ ਹੋ ਜਾਣਾ, ਲੇਕਿਨ ਦੋ ਘੰਟੇ ਨਹੀਂ ਨਿਕਲਦੇ, ਉਸ ਤੋਂ ਬਾਅਦ ਫੇਰ ਆਹੀ ਚੱਲੋ ਚਲਾਈ ਪਾਣੀ ਦਾ ਮਸਲਾ ਜਿਹੜਾ ਇਹ ਖੜ ਜਾਂਦਾ ਹੈ।
ਗੱਲ ਹੈ ਕਿ ਇੱਦਾਂ ਸਾਡਾ ਘਰ ਹੈਗਾ ਜੀ ਇੱਥੇ, ਅਸੀਂ ਘਰੋਂ ਬਾਹਰ ਨਿਕਲ ਨਹੀਂ ਸਕਦੇ ਘਰੋਂ। ਸਾਨੂੰ ਦੋ ਸਾਲ ਹੋ ਗਏ ਮਿੰਨਤਾਂ ਕਰਦਿਆਂ ਨੂੰ, ਕਦੀ ਡੀਸੀ ਸਾਹਿਬ ਕੋ, ਕਦੀ ਆਪਣੇ ਜਿਹੜੇ ਐਮਐਲਏ, ਹਲਕਾ ਇੰਚਾਰਜ, ਹਰ ਇੱਕ ਬੰਦੇ ਕੋਲ ਜਾਏ ਆ। ਉਹ ਆਉਂਦੇ ਜਦੋਂ ਪਾਣੀ ਕੱਢਣ ਆਉਣਾ ਜਾਂਦੇ, ਉਹ ਕਹਿੰਦੇ ਜੀ ਅਸੀਂ ਤਾਂ ਬਸ ਮਾੜੀ ਜਿਹੀ ਪਾਣੀ ਕੱਢਣਾ, ਇਸ ਤੋਂ ਬਿਨਾਂ ਕੁਝ ਨਹੀਂ ਕਰਨਾ, ਸਾਨੂੰ ਇੰਨਾ ਕੁ ਅੱਗੇ ਆ। ਜੇਈ ਨੂੰ ਫੋਨ ਕਰਦੇ ਆ, ਉਹ ਕਹਿੰਦਾ ਜੀ ਵੀ ਮੈਂ ਕੀ ਕਰਾਂ, ਮੇਰੀ ਬਦਲੀ ਕਰਾ ਦੇ। ਹੁਣ ਅਸੀਂ ਦੱਸੋ ਕਿਹਦੇ ਕੋਲ ਜਾਈਏ? ਅਸੀਂ ਤਾਂ ਸਾਰੇ ਬੰਦਿਆਂ ਨੂੰ ਬਾਰ-ਬਾਰ ਕਹਿ ਕੇ ਥੱਕ ਗਏ। ਸਾਡੇ ਨਿਆਣੇ ਬਿਮਾਰ ਹੁੰਦੇ ਆ, ਕਿਸੇ ਨੂੰ ਕੋਈ ਪਰਵਾਹ ਨਹੀਂ, ਡਿੱਗਦੇ ਆ ਵਿੱਚ। ਇੱਥੇ ਇੰਨਾ ਡੂੰਘਾ ਪਾਣੀ ਹੋ ਚੱਲਾ, ਪਿਛਲੇ ਦੋ ਸਾਲ ਹੋ ਗਏ, ਹਰ ਬੰਦੇ ਨੂੰ ਅਸੀਂ ਕਹਿ ਕਹਿ ਕੇ ਥੱਕ ਗਏ, ਪਰ ਸਾਡੀ ਕਿਸੇ ਨੇ ਨਹੀਂ ਸੁਣੀ। ਪਰ ਜੇ ਹੁਣ ਨਹੀਂ ਸੁਣੂਗੇ, ਅਸੀਂ ਤਾਂ ਧਰਨਾ ਲਾਵਾਂਗੇ, ਬਾਅਦ ਵਿੱਚ ਜੋ ਹੋਊਗਾ ਦੇਖੀ ਸਰੀ ਜਾਊਗਾ। ਠੀਕ ਹੈ, ਅਸੀਂ ਪਾਣੀ ਵੀ ਬੰਦ ਕਰਾਂਗੇ। ਅਸੀਂ ਪਿੰਡ 'ਚ ਕਿਸੇ ਐਮਐਲਏ, ਕਿਸੇ ਹਲਕਾ ਇੰਚਾਰਜ ਨੂੰ, ਕਿਸੇ ਨੂੰ ਪਿੰਡ 'ਚ ਨਹੀਂ ਵੜਨ ਦੇਣਾ ਜੇ ਸਾਡਾ ਹੱਲ ਨਾ ਹੋਇਆ। ਠੀਕ ਹੈ ਜੀ।
ਕੋਈ ਟੈਕਨੀਕਲੀ ਸਮੱਸਿਆ ਜਾਂ ਕੋਈ ਦੱਸਿਆ ਉਹਨਾਂ ਨੇ ਵੀ ਕੀ ਟੈਕਨੀਕਲੀ ਕੀ ਸਮੱਸਿਆ?
ਟੈਕਨੀਕਲੀ ਉਹ ਇੱਕੋ ਗੱਲ ਕਹਿੰਦੇ ਆ ਜੀ, ਸੀਵਰੇਜ ਬੰਦ ਆ। ਪਿਛਲੇ ਇੱਕ ਸਾਲ ਤੋਂ ਸੀਵਰੇਜ ਬੰਦ ਆ, ਫਿਰ ਇਹਦਾ ਹੱਲ ਕਿਉਂ ਨਹੀਂ ਹੋ ਰਿਹਾ? ਮੈਂ ਤਾਂ ਇਹ ਸਮਝ ਲੱਗਦੀ। ਇਹਨਾਂ ਨੂੰ ਬਾਰ-ਬਾਰ ਕਹਿੰਦੇ ਆ, ਉਹ ਪਾਣੀ ਇੱਥੋਂ ਕੱਢ ਕੇ ਖੇਤ 'ਚ ਪਾ ਜਾਂਦੇ ਆ। ਉਹ ਖੇਤ ਵਿੱਚ ਉਹ ਸਾਡੇ ਪਿੰਡ ਦਾ ਚੌਥਾ ਛੱਪੜ ਬਣ ਗਿਆ ਹੁਣ। ਤਿੰਨ ਪਹਿਲਾਂ, ਚੌਥਾ, ਪੰਜਵਾਂ ਨਹੀਂ ਨਾਲ ਬਣਾਤਾ। ਅਸੀਂ ਗੰਦ ਵਿੱਚ ਰਹਿੰਦੇ ਦੋ ਸਾਲ ਹੋ ਗਏ, ਅਸੀਂ ਇੰਨੇ ਕੁ ਦੁਖੀ ਹੋਏ ਨਾ ਤੋਂ ਨਾ ਸਾਨੂੰ ਸਮਝ ਨਹੀਂ ਆਉਂਦੀ ਬਈ ਕਿ ਕਿਹਦੇ ਕੋਲ ਜਾਈਏ ਅਸੀਂ। ਲਾਸਟ ਤਾਂ ਸੀਐਮ ਸਾਹਿਬ ਆ, ਹੁਣ ਸੀਐਮ ਸਾਹਿਬ ਕੋਲ ਜਾਵਾਂਗੇ।
ਹਾਂਜੀ, ਸਾਡੀ ਇਹ ਬਹੁਤ ਬੜੀ ਸਮੱਸਿਆ ਆ। ਮੈਂ ਇਹੀ ਕਹਿਣਾ ਚਾਹੁੰਦਾ, ਇਹ ਸਾਡੀ ਜਿਹੜੀ ਵੀਡੀਓ ਆ ਵੱਧ ਤੋਂ ਵੱਧ ਸ਼ੇਅਰ ਕਰੋ, ਇਹ ਭਗਵੰਤ ਮਾਨ ਸੀਐਮ ਤੱਕ ਪਹੁੰਚੇ ਸਾਡੀ ਵੀਡੀਓ, ਕਿ ਜੇ ਸ਼ਹੀਦ ਭਗਤ ਸਿੰਘ ਨਗਰ ਆ ਇਹ, ਉਹ ਭਗਤ ਸਿੰਘ ਨੂੰ ਇੰਨਾ ਮੰਨਦੇ, ਉਹਨਾਂ ਦੇ ਇਲਾਕੇ ਦਾ ਇਹ ਹਾਲ ਆ ਹਾਂ, ਦੋ ਕਿਲੋਮੀਟਰ ਜਿਹੜਾ ਭਗਤ ਸਿੰਘ ਦਾ ਸਾਡਾ ਪਿੰਡ ਆ, ਤੇ ਭਗਤ ਸਿੰਘ ਦੇ ਏਰੀਏ ਦਾ ਇਹ ਹਾਲ ਆ, ਤੇ ਬਾਕੀ ਪੂਰੇ ਆਪਣੇ ਪੰਜਾਬ ਦਾ ਕੀ ਹੋਊਗਾ?
ਦੋ ਕਿਲੋਮੀਟਰ ਤੇ ਸਾਡੇ
ਮੈਂ ਬਸ ਇਹੀ ਕਹਿਣਾ ਚਾਹੁੰਦਾ ਕਿ ਇਹ ਸਾਡੀ ਸਮੱਸਿਆ ਦਾ ਹੱਲ ਜਲਦ ਤੋਂ ਜਲਦ ਕੀਤਾ ਜਾਵੇ।
ਹਾਂਜੀ, ਸਾਡੇ ਕੋਲੇ ਹੀ ਖਾਲਸਾ ਸਕੂਲ ਆ ਤੇ ਅ, ਗੁਰਦੁਆਰਾ ਚਰਨ ਕਮਲ ਸਾਹਿਬ ਵੀ ਸਾਡੇ ਕੋਲੇ ਹੀ ਆ ਤੇ ਗੁਰੂਆਂ ਦੀ ਚਰਨ ਛੋਹ ਇਹ ਧਰਤੀ ਆ, ਬਹੁਤ ਪਵਿੱਤਰ ਧਰਤੀ ਆ ਤੇ ਉਹ ਧਰਤੀ ਦਾ ਇਹ ਬੁਰਾ ਹਾਲ ਹੋ ਰਿਹਾ, ਸੀਵਰੇਜ ਚੋਂ ਲੋਕੀ ਲੰਘ ਰਹੇ, ਅਸੀਂ ਰਹਿ ਰਹੇ ਆ ਤੇ ਸਰਕਾਰ ਮੂਹਰੇ ਇਹੀ ਬੇਨਤੀ ਆ ਕਿ ਜਲਦ ਤੋਂ ਜਲਦ ਇਹ ਸਮੱਸਿਆ ਸਾਡਾ ਹੱਲ ਕੀਤਾ ਜਾਵੇ, ਸਾਨੂੰ ਇਹ ਗੰਦੇ ਪਾਣੀ ਦਾ ਹੱਲ ਕੀਤਾ ਜਾਵੇ। ਇੱਥੋਂ ਅਸੀਂ ਵਿੱਚੋਂ ਲੰਘਦੇ, ਬੱਚੇ ਡਿੱਗਦੇ, ਬਹੁਤ ਬੁਰਾ ਹਾਲ ਹੈ ਸਾਡਾ।